Good morning, welcome to my new vlog. ਤੇ ਗਾਇਜ਼, ਸਵੇਰ ਦੇ 12, 1 ਵੱਜ ਗਿਆ, 1 ਹੀ ਵੱਜ ਗਿਆ, 12 ਵਜੇ ਹਰਦੀਪ ਆਏ ਸੀ ਤੇ ਕੰਮ ਕਰ ਕਰਕੇ ਸਾਰੇ ਫ੍ਰੀ ਹੋ ਗਏ ਆ। ਤੇ ਹੁਣ ਡਏ ਆ ਫੇਰ ਘਰ ਦੀ ਸੈਟਿੰਗ ਕਰਨ। ਕਿਚਨ ਸੈਟਿੰਗ ਕਰ ਲਈ ਆ ਮਾੜੀ ਮੋਟੀ ਜਿਹੀ, ਅਜੇ ਲੱਗਣਾ ਥੋੜਾ ਬਹੁਤਾ ਕੰਮ ਹੋਣ ਵਾਲਾ ਹੈ। ਤੇ ਹੁਣ ਆਪਾਂ ਲੱਗੇ ਫਰਿੱਜ ਸਾਫ਼ ਕਰਨ। ਫਰਿੱਜ ਸਾਫ਼ ਕਰਕੇ ਫੇਰ ਤੁਹਾਨੂੰ ਮਿਲਦੇ ਆ ਥੋੜੀ ਦੇਰ ਤੱਕ। ਫੇਰ ਤੁਹਾਨੂੰ ਕਿਚਨ ਦਾ ਵੀ ਵਿਖਾਉਂਦੇ ਆ ਕਿ ਕੀ ਕੀ ਸੈਟਿੰਗ ਕੀਤੀ ਆ ਤੇ ਅਜੇ ਕੀ ਕੀ ਰਹਿ ਗਿਆ। Okay guys.
ਚੱਲਦੀ ਹੈ ਕਿਚਨ ਦੀ ਸਫਾਈ। ਹਾਲ ਚਾਲ ਹੈ ਤੁਹਾਡੇ? ਤੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਤੁਹਾਨੂੰ ਦਿਖਾਉਂਦੇ ਆ, ਮੈਡਮ ਹੋਣੀ ਖਾਂਦੇ ਆ ਜੀ ਲੰਗਰ। ਬੋਲ।
ਗਾਇਸ, ਕੜਾਹ ਪੰਘੂਰ ਖਾ ਸਕਦੇ ਜੇ, ਅਸੀਂ ਦੇ ਖਾਣ।
ਅੰਦਰ ਵੇਖੋ, ਲੰਗਰ ਲੈ ਕੇ ਆਏ। ਲੰਗਰ ਕਿਹੜੀ ਲੈ ਕੇ ਆਈ ਹੈ? ਮੰਮੀ ਲੈ ਕੇ ਆਈ ਮੇਰੀ ਲੰਗਰ। ਡੈਡੀ ਮੇਰਾ ਖਾ ਗਿਆ। ਸਾਰੇ ਖਾਂਦੇ ਆ। ਭਾਜੀ ਤੇ ਵੇਖੋ, ਭਾਜੀ ਕੀ ਕਰਦੇ ਆ? ਭਾਜੀ ਵੀ ਲੰਗਰ ਖਾਂਦੇ ਆ। ਭਾਜੀ ਵੀ ਗਿਆ ਛਬੀਲ ਤੇ ਨਾਲ ਲੈ ਕੇ ਆਏ ਆਪਾਂ ਛਬੀਲ, ਮਿੱਠਾ ਪਾਣੀ। ਤੇ ਆ ਆਇਆ ਜੀ ਕੜਾਹ ਪੰਘੂਰ, ਖਾ ਰਹੇ ਆ ਜੀ ਸਾਰੇ।
ਆਇਓ ਖਾਂਦੀ।
ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਹੁਣ ਆਪਾਂ ਥੋੜੀ ਦੇਰ ਬਾਅਦ ਖਾ ਪੀ ਕੇ। ਤੇ ਆਵੇ ਭਾਜੀ, ਭਾਈ ਕੀ ਲਿਆਂਦਾ ਏ? ਕਿੱਥੋਂ ਲੈ ਕੇ ਆਇਆ? ਕਿੱਥੋਂ ਲਿਆਂਦਾ ਏ? ਹੈਂ? ਕਿੱਥੋਂ ਲੈ ਕੇ ਆਇਆ? ਲੰਗਰ ਤੋਂ? ਇਹ ਭਾਜੀ ਗਿਆ ਸੀ ਲੰਗਰ ਲੈਣ ਅੱਜ। ਇਹ ਸਾਰੇ ਗਏ ਇਕੱਠੇ ਹੋ ਕੇ। ਆ ਗਲੀ ਚ ਲਾਇਆ ਸੀ। ਤੇ ਭਾਜੀ ਗਏ ਨਾਲ, ਨਾਲ ਮੰਮੀ ਗਏ। ਤੇ ਓਕੇ ਗਾਇਸ, ਤੇ ਮਿਲਦੇ ਆਪਾਂ ਤੁਹਾਨੂੰ ਹੁਣ ਥੋੜੀ ਦੇਰ ਬਾਅਦ ਖਾ ਪੀ ਕੇ। Bye bye.
ਪੰਘੂਰ ਖਾ ਕੇ ਹੁਣ ਲੱਗੇ ਆਪਾਂ ਬ੍ਰੈਡ ਲਿਆਉਣ।
ਚਾਚੀ ਜੀ, ਹਜੇ ਤੇ ਨਾ।
ਗਾਇਜ਼, ਹੁਣ ਬੈੱਡ ਆ ਗਏ, ਹੁਣ ਇੱਕ ਅੰਦਰ ਦੇ, ਇੱਕ ਅੰਦਰ ਦੇ ਰਹਿ ਗਏ ਆ। ਇਹ ਹੁਣ ਇਸ ਰੁੱਖ ਦੇ ਲਾਉਣੇ ਆ। ਗਾਇਸ, ਅਲਮਾਰੀ ਇੱਧਰ ਲੱਗ ਗਈ ਹੁਣ, ਅੱਗੇ ਪਹਿਲਾਂ ਇੱਧਰ ਸੀ, ਹੁਣ ਇੱਧਰ। ਭਾਜੀ ਆਏ ਅੱਜ ਲੰਗਰ ਢਾਹ ਕੇ।
ਭਰ ਕੇ ਕੜਾਹ ਤੇ ਦੋ ਬੋਤਲਾਂ ਭਰ ਕੇ ਸ਼ਰਬਤ ਤੇ ਹੋਰ ਕੀ ਲੈ ਕੇ ਆਏ? ਤੇ ਚਾਰ, ਪੰਜ, ਚਾਰ, ਪੰਜ, ਕਿੰਨੇ, ਸੱਤ ਪਲੇਟਾਂ।
ਗਾਇਸ, ਜਿਹੜੇ bed ਲੈ ਕੇ ਆਏ ਨਾ, ਇਹ ਕਿਰਾਏਦਾਰਾਂ ਦੇ ਘਰੇ ਰੱਖੇ ਸੀ, ਮਤਲਬ ਡੇਅਰੀ ਆ, ਉਹ ਕਿਰਾਏ ਤੇ ਚੜ੍ਹੀ ਹੋਈ ਆ, ਉੱਥੇ ਰੱਖੇ ਸੀ। ਇਹ ਉਹ ਅੰਕਲ ਬੜੇ ਚੰਗੇ ਹੈਗੇ ਆ, ਡੇਅਰੀ ਵਾਲੇ, ਉਹਨਾਂ ਦੇ ਘਰੇ ਰੱਖੇ ਸੀ। ਤੇ ਹੁਣ ਉੱਥੋਂ ਆਪਣਾ ਕੰਮ ਖਤਮ ਹੋ ਗਿਆ ਤੇ ਆਪਾਂ ਲੈ ਆਂਦੇ। ਜਦੋਂ ਘਰ ਬਣਾਇਆ ਤਾਂ ਵੀ ਉੱਥੇ ਰੱਖੇ ਸੀ ਤੇ ਉੱਥੋਂ ਹੀ ਅਸੀਂ ਸਾਰਾ ਸਮਾਨ ਰੱਖਿਆ। ਅਜੇ ਵੀ ਹੋਰ ਸਮਾਨ ਉੱਤੇ ਆ, ਅਲਮਾਰੀ, ਪ੍ਰੈਸ ਟੇਬਲ, bed ਤੇ ਢੋ ਆ ਗਏ ਆ ਤੇ ਕੁਝ ਸਾਡਾ ਉੱਪਰ ਪਿਆ ਸੀ ਸਮਾਨ, ਕੁਝ ਬਾਹਰ ਹੀ ਗਲੀ ਦੇ, ਬੜਾ ਸਮਾਨ ਸੀ ਜਿਹੜਾ ਇਕੱਠਾ ਕਰਨ ਵਾਲਾ ਸੀ। ਉਹ ਸਾਰਾ ਹੁਣ ਹੌਲੀ ਹੌਲੀ ਇਕੱਠਾ ਕਰਕੇ ਲੈ ਕੇ ਆਉਂਦੇ ਆ। ਹੁਣ ਅਲਮਾਰੀ ਜਦੋਂ ਲਿਆਉਣਗੇ ਉਹ ਵੀ ਵਿਖਾਵਾਂਗੇ ਤੇ ਜਦੋਂ ਪ੍ਰੈਸ ਟੇਬਲ ਚੁੱਕ ਕੇ ਲਿਆਉਣਗੇ ਤੇ ਉਹ ਵੀ ਵਿਖਾਵਾਂਗੇ ਤੇ ਕੀ ਹਾਲਤ ਬਣੀ ਉਹ ਵੀ ਵੇਖਿਓ। ਗਾਇਸ, bed ਲੱਗੇ ਨਹੀਂ ਤੇ ਆ ਪਹਿਲਾਂ ਹੀ ਆਣ ਬਹਿ ਗਏ ਉੱਪਰ। ਹੁਣ ਇਹਦੇ ਤੇ ਗੱਦੇ ਵਿਛਾਉਣ ਵਾਲੇ, ਇਹਦੇ ਤੇ ਚਾਦਰ ਵਿਛਾਉਣ ਵਾਲੀ ਆ, ਉਹ ਅਜੇ ਵਿਛਣ ਨਹੀਂ ਦਿੱਤੇ ਤੇ ਪਹਿਲਾਂ ਹੀ ਆਣ ਬੈਠੇ ਉੱਤੇ। ਗਾਇਸ, ਆ ਅਲਮਾਰੀ ਇੱਕ ਸਾਂਭਣ ਦੇ ਆ, ਇੱਧਰ ਦੀ ਦੇਖ ਖਲਾਰਾ ਖਲੂਰਾ ਸਾਂਭਣਾ।
ਤੇ ਮੈਡਮ ਨੂੰ ਦੇਖ ਲਓ। ਮੈਡਮ, ਇਹ ਕੀ ਏ? ਮੈਡਮ ਕੱਪੜੇ ਵੀ ਧੋਂਦੀ ਤੇ ਨਾਲ ਲਾਇਆ ਜੇ ਕੂਲਰ। ਇਹ ਕਿਹੜਾ ਸਟਾਈਲ ਹੋ ਗਿਆ? ਹੈਂ? ਲੱਗਦੀ ਨਹੀਂ ਮੈਡਮ? ਬੜੀ ਗਰਮੀ ਐ, ਇੱਧਰ ਵੇਖ ਲਓ ਮੈਡਮ ਦੇ ਨਾਲ ਹੀ ਕੂਲਰ ਛੱਡਿਆ ਏ ਤੇ ਉੱਧਰ ਮੈਡਮ ਕੱਪੜੇ ਧੋਂਦੀ ਏ। ਵਾਹ, ਇਹ ਕਹਿੰਦੇ ਜ਼ਿੰਦਗੀ।
ਗਾਇਸ, ਅਸੀਂ ਹੁਣ ਜਾਣੇ ਆਂ ਬਾਜ਼ਾਰ। ਘਰ ਦਾ ਕੰਮ ਕਾਰ ਕਰ ਲਿਆ ਸੀ ਸਾਰਾ ਤੇ ਕੱਪੜੇ ਕੁਪੜੇ ਵੀ ਧੋਣ ਵਾਲੇ ਸੀ, ਉਹ ਧੋ ਲਏ ਆ ਤੇ ਹੁਣ ਜਾਣੇ ਕਿ ਕੰਮ ਨਾਲ ਬਾਜ਼ਾਰ। ਬਾਜ਼ਾਰ ਜਾ ਕੇ ਫਿਰ ਤੁਹਾਨੂੰ ਮਿਲਦੇ ਆਂ।
ਤੇ ਆਪਾਂ ਖਾਣ ਆਏ ਆਂ ਜੀ ਪੀਜ਼ਾ ਤੇ ਮੈਡਮ ਨੇ ਦਿੱਤਾ ਏ ਆਰਡਰ। ਕੀ ਆਰਡਰ ਦਿੱਤਾ ਮੈਡਮ? ਤੇ mannat ਖਾਣ ਆਈ ਏ ਪੀਜ਼ਾ, ਇਹ ਕੱਲ੍ਹ ਦਾ ਮੰਗਣ ਦੇ ਮੈਡਮ ਵੀ। ਤੇ ਨਾਲ ਖਾਣ ਆਇਆ ਸਾਡਾ ਅੱਬੂ, ਆਇਆ ਸਾਡਾ ਅੱਬੂ। ਅੱਬੂ, ਕੀ ਖਾਣਾ ਹੈ?
ਪੀਜ਼ਾ।
ਪੀਜ਼ਾ। mannat, ਕੀ ਖਾਧਾ ਤੂੰ?
ਪੀਜ਼ਾ।
ਠੀਕ ਹੈ, mannat pizza ਮੰਗਾਇਆ ਤੇ ਆਪਾਂ ਮੰਗਾਇਆ ਜੀ ਕਾਠੀ ਰੋਲ। ਮੈਡਮ ਨੇ ਮੰਗਾਇਆ, ਮੈਡਮ, ਕਾਠੀ ਰੋਲ ਹੈ ਮੇਰਾ। ਠੀਕ ਹੈ, ਇਹਨਾਂ ਦੋਵਾਂ ਲਈ ਪੀਜ਼ਾ ਹੈ ਤੇ ਮੇਰਾ ਤੇ ਅੱਬੂ ਦਾ ਹੈਗਾ ਵਾ ਕਾਠੀ ਰੋਲ। ਓਕੇ ਗਾਇਸ, ਤੇ ਜਦੋਂ ਆਏਗਾ ਆਰਡਰ ਫਿਰ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਕਰਦੇ ਆ ਜੀ ਮੈਂਸ਼ਨ। ਤੇ ਕਦੀ ਤੁਹਾਨੂੰ ਪੀਜ਼ੇ ਦਾ ਦਿਖਾ ਹੀ ਦਿੰਦੇ ਆ।
ਗਾਇਸ, ਅਸੀਂ ਆ ਗਏ ਬਾਜ਼ਾਰ ਪੀਜ਼ਾ ਖਾਣ ਤੇ ਪੀਜ਼ੇ ਹਾਊਸ ਤੇ ਆਰਡਰ ਕੀਤਾ ਹੈ, ਬਸ ਆਉਣ ਹੀ ਵਾਲਾ। ਕੀ ਖਾਣਾ?
ਕੀ ਖਾਣਾ ਹੈ?
ਇੱਧਰ ਵੇਖੋ ਜੀ ਸ਼ੈਤਾਨੀਆਂ, ਇੱਥੇ ਬਹਿ ਕੇ ਖਾਈਦਾ ਤੇ ਪੈਰ ਰੱਖਦੇ ਆ।
ਨੀਚੇ ਚੱਲਣ ਤੇਰੀ।
ਕਹਿੰਦੀ ਜਦੋਂ
ਪੀਜ਼ਾ, ਪੀਜ਼ਾ ਕਾਟੀ।
Cold drink.
Cold drink. ਉਹ ਵੀ ਐਸੀ
ਇੱਧਰ ਵੇਖੋ ਗਾਇਸ, ਇੱਥੇ ਬਹਿ ਕੇ ਖਾਂਦੇ ਤੇ ਇਹ ਸ਼ੈਤਾਨੀਆਂ ਦਿਆ ਕਰਨ। ਐਵੇਂ ਗਾਇਸ ਨੇ ਆਰਗਨਸ ਲਾ ਲਏ ਫੇਸ ਤੇ।
ਆ ਗਿਆ। ਨੈਕਸਟ ਪੀਜ਼ਾ ਆ ਗਿਆ।
ਤੇ ਆਪਾਂ ਆ ਚੁੱਕੇ ਹਾਂ ਜੀ ਹੁਣ ਘਰ ਤੇ ਨਹਾ ਧੋ ਲਿਆ, ਫਰੈਸ਼ ਹੋ ਗਏ ਆ। ਤੇ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਪੀਜ਼ਾ ਖਾਣ ਗਏ ਆ ਬਾਜ਼ਾਰੋਂ।
ਬੱਚਿਆਂ ਨੂੰ ਖਵਾ ਕੇ ਲਿਆਂਦਾ।
ਬੱਚਿਆਂ ਨੂੰ ਵੀ ਖਵਾ ਕੇ ਲਿਆਂਦਾ, ਪਰ ਪੀਜ਼ਾ ਆਪਾਂ ਨੂੰ ਨਾ ਪਸੰਦ ਨਹੀਂ ਆਇਆ ਜਿਹੜਾ
ਜਿਹੜਾ ਅਸੀਂ ਆਰਡਰ ਕੀਤਾ ਸੀ ਉਹ ਨਹੀਂ ਆਇਆ, ਹੋਰ ਕਿਸੇ ਦਾ ਆਰਡਰ ਆ ਗਿਆ ਤੇ ਉਹ ਮੰਨੇ ਨਹੀਂ ਬਾਅਦ ਵਿੱਚ।
ਕਿਉਂਕਿ ਉਹਨੇ ਟਾਈਮ ਹੀ ਬਹੁਤ ਲਾਤਾ ਸੀ ਆਰਡਰ ਦੇ ਵਿੱਚ। ਤੇ ਪਹਿਲੇ ਉਹਨੂੰ ਕਹਿੰਦਾ 15 ਮਿੰਟ ਲੱਗੇਗਾ, ਬਾਅਦ ਘੰਟੇ ਬਾਅਦ ਉਹਨੂੰ ਆਰਡਰ ਦਿੱਤਾ, ਉਹ ਵੀ ਨਹੀਂ ਸਾਨੂੰ ਸਾਡਾ ਆਰਡਰ ਨਹੀਂ ਮਿਲਿਆ, ਪਤਾ ਨਹੀਂ ਕਿਹੜਾ ਫੜਾਤਾ ਨੇ। ਤੇ ਹੁਣ ਆਪਾਂ ਹੋ ਗਿਆ ਜੀ ਫਰੈਸ਼ ਤੇ ਹੁਣ ਆਪਾਂ ਖਾਣ ਲੱਗੇ ਜੀ। ਮਿਲਦੇ ਆ ਤੁਹਾਨੂੰ ਕੱਲ ਆਪਾਂ
ਨੈਕਸਟ ਵਲੌਗ ਦੇ ਵਿੱਚ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਓ।
ਤੇ ਮਿਲਦੇ ਆ ਤੁਹਾਨੂੰ ਕੱਲ ਅਗਲੇ ਵਲੌਗ ਦੇ ਵਿੱਚ।